ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਮਹੂਰਤ ਦੀ ਗੱਲ ਚੱਲਣ ਡਈ ਸਾਡੇ ਘਰ ਫੈਮਿਲੀ ਦੇ ਵਿੱਚ।
ਫੈਮਿਲੀ ਦੇ ਵਿੱਚ।
ਪਹਿਲਾਂ 2-3 ਤਰੀਕ ਦਾ
ਪਹਿਲਾਂ 3-4 ਦਾ ਸੋਚਿਆ ਸੀ ਕਿ ਸ਼ਾਇਦ 3-4, ਅਜੇ ਵੀ ਪੱਕਾ ਪਤਾ ਨਹੀਂ ਹੈ ਨਾ, 3-4 ਨੂੰ ਸ਼ਾਇਦ ਹੋਵੇ।
ਨਹੀਂ, 1 ਤਰੀਕ ਫਾਈਨਲ ਹੋ ਗਈ ਆ। ਮਤਲਬ 1 ਤਰੀਕ ਨੂੰ ਸਾਡਾ ਮਹੂਰਤ ਵਾ ਉੱਥੇ ਘਰ ਦਾ, ਤੇ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ। ਇਹ ਸਾਡੀ ਤਰੀਕ ਫਾਈਨਲ ਹੋਈ ਆ। ਕਈ ਕਮੈਂਟ ਵਿੱਚ ਕਹਿਣ ਡੇ, ਭਾਈ ਤੁਸੀਂ ਦੱਸੋ ਕਦੋਂ ਤੁਹਾਡਾ ਘਰ ਦਾ ਮਹੂਰਤ ਵਾ, ਉਸ ਹਿਸਾਬ ਨਾਲ ਅਸੀਂ ਕਿਹਾ ਚਲੋ ਤੁਹਾਨੂੰ ਦੱਸ ਦਿੰਦੇ ਹਾਂ। ਜੀਂਦੇ ਵੱਸਦੇ ਰਹੋ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਉੱਥੇ ਲਾਈਟ ਬੰਦ ਵਾ ਤੇ ਅਸਲ ਦੇ ਚੱਕਰ 'ਚ ਚੱਲੇ ਤੇ ਆਪਾਂ ਉੱਥੇ ਸਵੇਰੇ, ਤੇ ਹੁਣ ਆਪਾਂ ਰੁਕ ਗਏ, ਹੁਣ ਜਾਵਾਂਗੇ 3-4 ਵਜੇ, ਕਿਉਂਕਿ ਥੋੜ੍ਹਾ ਸਮਾਨ ਲਿਆਉਣ ਵਾਲਾ ਕੋਲੋਂ, ਪਲਾਈਵੁੱਡ ਵਗੈਰਾ, ਹੋਰ ਅਸੈਸਰੀ ਵਗੈਰਾ ਲਿਆਉਣ ਵਾਲੀ ਹੈ, ਕਬਜੇ ਕੁਬਜੇ ਵਗੈਰਾ ਜੋ ਉੱਥੇ ਲੱਗਣਾ ਫਿਟਿੰਗ ਫੁਟਿੰਗ ਦਾ। ਮੈਂ ਥੋੜ੍ਹਾ ਬਹੁਤ ਕੰਮ ਸ਼ੁਰੂ ਕਰਦੇ ਹਾਂ। ਤੇ ਕੱਲ੍ਹ ਤੇ ਲਾਈਟ ਆਈ ਨਹੀਂ, ਕੱਲ੍ਹ ਤੇ ਆਪਾਂ ਗਰਿੱਲ ਗੁਰਿੱਲ ਫਿੱਟ ਕਰਦੇ ਰਹੇ, ਸ਼ਾਮੀਂ ਫਿਰ ਲਾਈਟ ਆਈ। ਤੇ ਅੱਜ ਫਿਰ ਚੱਲਦੇ ਹਾਂ, ਥੋੜ੍ਹਾ ਸਮਾਨ ਲਿਆਉਣਾ ਲੱਕੜ ਮੰਡੀਓਂ, ਉਹ ਲੈ ਕੇ ਆਉਣਾ ਮੈਂ, ਤੇ ਫਿਰ ਸ਼ਾਮ ਨੂੰ ਜਾਵਾਂਗੇ ਕਿਰਨ ਨੂੰ ਨਾਲ ਲੈ ਕੇ। ਤੇ ਹੁਣ ਰੋਟੀ ਪਾਣੀ ਛਕ ਲਈਏ, ਫਿਰ ਚੱਲੀਏ। ਟਾਈਮ ਹੋ ਗਿਆ 9:30, 10 ਦਾ। ਚਲੋ ਵੀ ਮਿਲਦੇ ਹਾਂ ਫਿਰ। ਮੋਟਰਸਾਈਕਲ ਦੀ ਚਾਬੀ ਆ ਪਈ। ਚਲੋ। ਲੈ ਵੀ ਸਮਾਨ ਲੈ ਆਂਦਾ ਥੋੜ੍ਹਾ ਬਹੁਤ, ਬਾਕੀ ਮੋਟਰਸਾਈਕਲ ਨਾਲ ਲੱਗਾ, ਜਾਣ ਲੱਗੇ ਲੈ ਜਾਵਾਂਗੇ। ਪਹੁੰਚ ਗਏ ਅਸੀਂ ਘਰ, ਬੱਲੇ ਬੱਲੇ। ਟਾਈਮ ਬੜਾ ਲੱਗ ਗਿਆ ਤੇ 2:30 ਵੱਜ ਚੁੱਕੇ ਵੇਖੋ। ਆਹ ਸਮਾਨ ਲਿਆਂਦਾ ਸੀ, ਇਹ ਖੋਲ੍ਹ ਕੇ ਤੇ ਗੱਡੀ 'ਚ ਰੱਖਾਂਗੇ। ਜਾਲੀ ਸੀ ਤੇ ਆਹ ਪ੍ਰੋਫਾਈਲਾਂ ਜਿਹੀਆਂ ਲਿਆਂਦੀਆਂ ਸੀ ਦੋ ਲਾਉਣ ਵਾਸਤੇ। ਲਓ ਜੀ, ਪਹੁੰਚ ਗਏ ਅਸੀਂ ਘਰ। ਗਰਿੱਲਾਂ ਦਾ ਰਾਤੀਂ ਹਨੇਰਾ ਹੋ ਗਿਆ, ਤੁਹਾਨੂੰ ਦਿਖਾਈਆਂ ਨਹੀਂ ਗਈਆਂ। ਹੁਣ ਕਰੋ ਚੈੱਕ, ਬਣੀਆਂ ਸੇਮ ਆ ਵੈਸੇ, ਇੱਧਰ ਦਾ ਤੇ ਇੱਧਰ ਦਾ। ਆਹ ਥੋੜ੍ਹੀ ਵੱਡੀ ਆ ਗਰਿੱਲ, ਆਹ ਥੋੜ੍ਹੀ ਛੋਟੀ ਆ। ਤੇ ਬਾਕੀ ਲਾਈਟ ਤੇ ਬੰਦ ਵਾ ਤਕਰੀਬਨ। ਤੇ ਮੈਂ ਇੱਧਰ ਪੇਂਟ ਲੈ ਕੇ ਆਇਆ, ਵੇਖੋ। ਤੇ ਇਹ ਆਪਾਂ ਕਟਿੰਗ ਵਟਿੰਗ ਦਾ ਕੰਮ ਬਾਅਦ ਚ ਕਰਾਂਗੇ, ਪਹਿਲਾਂ ਉੱਪਰ ਉਹ ਗਰਿੱਲ ਰੋਟੇਸ ਉੱਪਰ ਛੱਡੇ ਨਾ ਬਾਥਰੂਮ ਦੇ, ਉਹਨੂੰ ਪੇਂਟ ਕਰਕੇ ਤੇ ਮੈਂ ਕਿਹਾ ਚਲੋ ਬਾਅਦ ਚ ਫਿੱਟ ਕਰਦੇ ਹਾਂ, ਉਹਨੂੰ ਪੇਂਟ ਕਰ ਲਈਏ ਪਹਿਲਾਂ। ਇਹ ਆਪਣੀ ਉੱਪਰ ਦੀ ਗਰਿੱਲ ਆ, OTS ਜਿਹੜਾ ਹੋਰ ਛੱਡਿਆ ਹਨ ਹਵਾ ਵਾਸਤੇ। ਤੇ ਆ ਰਾਤ ਇੱਥੇ ਰੱਖਿਆ, ਚੈੱਕ ਕੀਤਾ, ਇਹਦੇ ਉੱਤੇ ਪਿਆ ਰਿਹਾ, ਜੰਗ ਜਿਹਾ ਲੱਗ ਗਿਆ ਇਹਨੂੰ। ਤੇ ਫਿੱਟ ਕਰਨਾ ਵਾ ਤੇ ਰੰਗ ਕਰਕੇ ਨਾ ਫੇਰ ਹੀ ਫਿੱਟ ਕਰਾਂਗੇ। ਚਲੋ, ਮਾੜਾ ਮੋਟਾ ਜਿਹਾ ਜੰਗ ਲੱਗਾ, ਲਾਹ ਕੇ ਤੇ ਫਿਰ ਇਹਨੂੰ ਕਰ ਦਿੰਦੇ ਹਾਂ ਪੇਂਟ, ਕਿਉਂਕਿ ਬਾਰਿਸ਼ ਵਿੱਚ ਰਹਿਣਾ, ਫਿਰ ਇਹ ਬਚਿਆ ਰਹੂਗਾ ਥੋੜ੍ਹਾ।
ਲਾਡੂ ਕਰਾਰੇ ਵਾਲਾ ਆ ਗਿਆ।
ਗਰਿੱਲ ਨੂੰ ਕਰਤਾ ਆ ਪੇਂਟ ਇਹਨਾਂ ਨੇ। ਸ਼ਾਮੀ ਅਸੀਂ ਆਏ ਸੀ 4 ਕੁ ਵਜੇ ਨਾ, ਕਿਉਂਕਿ ਇੱਥੇ ਲਾਈਟ ਬੰਦ ਰਹਿੰਦੀ ਹੈ ਸਾਰਾ ਦਿਨ।
ਬਲਬ ਬੰਦ ਕਰ ਦੇਣਾ ਸੀ, ਜਗਣ ਡਿਆ।
ਕਰ ਦਿੰਨੇ। ਹੁਣ ਲਾਈਟ ਆ ਗਈ ਤੇ ਤੁਸੀਂ ਲੱਕੜ ਦਾ ਕਰ ਲੈਣਾ ਸੀ ਥੋੜਾ ਬਹੁਤ।
ਪਹਿਲਾਂ ਆਹ ਤੇ ਫਿੱਟ ਕਰ ਲਾਂ।
ਇਹ ਤੁਹਾਡੇ ਵੱਸ ਦਾ ਰੋਗ ਨਹੀਂ, ਇਹ ਹੋਣਾ ਨਹੀਂ ਐਵੇਂ। ਲੱਕੜ ਦਾ ਕਰ ਲਓ, ਇਹਨੂੰ ਕੱਲ ਕਰ ਲਿਓ, ਕੱਲ ਸ਼ਾਮੀ ਆਣ ਕੇ ਲਾ ਲਿਓ। ਉਹ ਜਿਹੜਾ ਥੱਲੇ ਖਲਾਰਾ ਪਿਆ ਉਹ ਸਗੋਂ ਖਤਮ ਹੋਊਗਾ।
ਇੰਨੀ ਛੇਤੀ ਥੋੜੀ ਉਹ ਖਲਾਰਾ ਖਤਮ ਹੋਣਾ ਵਾ, ਟਾਈਮ ਲੱਗਣਾ ਉਹ ਖਲਾਰੇ ਨੂੰ।
ਤੇ ਕੱਟਣ ਵੱਢਣ ਦਾ ਤੇ ਕਰ ਲਓ।
ਤੂੰ ਲੰਮੇ ਪਾ ਲਾ।
ਫਰੇਮ ਜੇ ਫਿੱਟ ਕਰਨੇ ਆ।
ਇਹਨੂੰ ਜਾਲੀ ਜੁਲੀ ਵੀ ਲੱਗਣੀ ਹੈ ਯਾਰ, ਬੜੇ ਕੰਮ ਆ ਇਹਦੇ।
ਇਹਨੂੰ ਜਾਲੀ ਲਾਉਣੀ, ਫਾਈਬਰ ਲਾਓ,
ਤੂੰ ਚੁੱਪ ਕਰ।
ਜਾਲਾ ਲਾਉਣਾ ਇਹਨੂੰ।
ਮੈਂ ਬੰਦ ਕਰ ਦੇ, ਨਹੀਂ ਤੇ।
ਭਾਜੀ ਲੀਨ ਹੋਇਆ ਫੋਨ ਦੇ ਵਿੱਚ।
ਮੈਂ ਚੱਲ ਲਾਈਟ ਆਈ, ਹੇਠਲਾ ਪਹਿਲਾਂ ਕੰਮ ਕਰ ਲਓ ਥੋੜ੍ਹਾ ਬਹੁਤ ਜਿੰਨਾ ਹੁੰਦਾ।
ਸਮਾਨ ਇੱਥੇ ਰੱਖੇ ਜਾਂਦੇ, ਮੁੜ ਕੇ ਸਮਾਨ ਫਿਰ ਲੱਭੇ ਨਾ। ਕੰਮ ਕਰਦੇ।
ਕਹਿਣ ਦੀ ਗੱਲ ਨਹੀਂ। ਕਦੀ ਭੋਲੇ ਬਣ ਜਾਂਦੇ ਤੇ ਕਦੀ ਗੁੱਸੇ ਹੁੰਦੇ ਆ। ਸਮਝ ਨਹੀਂ ਲੱਗਦੀ ਇਹਨਾਂ ਦੀ ਤੇ। ਫਿਕਰ ਨਹੀਂ ਕਰਨੀ ਕੋਈ, ਠੀਕ ਆ? ਫਿਕਰ ਤੇ ਕਰਨੀ ਨਹੀਂ ਨਾ ਬਿਲਕੁਲ। ਘਰ ਬਣ ਡਿਆ ਆਪਣਾ, ਜਲਦੀ ਜਲਦੀ ਆ ਜਾਣਾ ਬਸ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਆਪਣਾ ਫੋਨ ਕੀਤਾ, ਨਹੀਂ ਮੈਨੂੰ।
ਕੌਣ, ਗੋਪੀ?
ਆਇਆ ਨਹੀਂ ਹੁਣ ਫੋਨ। ਉਹਨੂੰ ਪਤਾ ਪੈਸੇ ਲੈਣੇ। ਹੋਰ ਬੰਦੇ ਨੂੰ ਮੈਂ ਕਿਹਾ ਸਵੇਰੇ ਅੱਜ ਗਿਆ ਹਾਂ ਤੇ ਨਹੀਂ ਮਿਲਿਆ। ਸਵੇਰੇ ਉਹ ਸਰਦਾਰ ਇੱਧਰ ਆਉਂਦਾ ਮੁੰਡਾ ਜੇ ਇਹਨੂੰ ਲੈਣ। ਉਹਨੂੰ ਮੈਂ ਕਿਹਾ ਚੱਲ ਗੱਲ ਪਾਣੀ ਹੈਗਾ।
ਉਹ ਪਿਆ ਬੋਤਲ। ਆ ਬੋਤਲ ਚ ਪਿਆ, ਲੈ ਲੈ। ਕਿੰਨਾ ਕੁ ਰਹਿ ਗਿਆ ਕੰਮ? ਕਹਿੰਦੇ ਸੂਹ ਮੰਤਰ ਆ। ਇਹ ਮਿੰਟ ਦੀ ਖੇਡ ਵਾ, ਮੈਨੂੰ ਜਾਚ ਹੋਵੇ, ਮੈਂ ਜਲਦੀ ਮੁਕਾ ਦਾਂ ਇੱਕ ਦਿਨ ਚ ਈ। ਕੀ ਕਹਿੰਦੇ?
ਲਓ ਜੀ ਪਿਆਰੇ, ਹੁਣ ਆਪਾਂ ਚੱਲੇ ਆਂ ਘਰ। ਆਹ ਪ੍ਰੋਫਾਈਲਾਂ ਦੀਆਂ ਝਰੀਆਂ ਪਾ ਤੀਆਂ, ਲਾਈਟ ਆ ਗਈ ਸੀ, ਮਤਲਬ 6 ਵਜੇ ਲਾਈਟ ਆ ਗਈ ਸੀ। ਆਹ ਝਰੀਆਂ ਪਾ ਤੀਆਂ ਸਾਰੀਆਂ ਤਕਰੀਬਨ। ਸਵੇਰੇ ਪ੍ਰੋਫਾਈਲਾਂ ਫਿੱਟ ਕਰਾਂਗੇ ਇਹਦੇ ਵਿੱਚ ਅੰਦਰ ਕੱਟ ਵੱਢ ਕੇ। ਇੱਧਰ ਮਾਰਤੀਆਂ ਝਰੀਆਂ, ਇੱਧਰ ਵੀ ਮਾਰਤੀਆਂ, ਆਹ ਸਾਰੇ ਪੀਸਾਂ 'ਚ ਮਾਰਤੀਆਂ। ਔਰ ਰਸੋਈ ਦੇ ਜਿਹੜੇ ਪੈਨਲ ਬਣਦੇ ਨਾ, ਉਹ ਜਿਹੜਾ ਉਹ ਲੱਗਣੇ ਸਲਾਈਡਿੰਗ ਤੇ, ਉਹਦੇ ਚੱਕਰ 'ਚ ਆਪਾਂ ਕੀਤੇ। ਇਹਦਾ ਵੀ ਇੱਕ ਪੱਲਾ ਸਲਾਈਡਿੰਗ ਇੱਧਰ ਬਾਹਰਲੀ ਸਾਈਡ, ਬਾਕੀ ਇੱਕ ਪੱਲਾ ਅੰਦਰ ਉਹ ਦੂਜਾ ਹੀ ਆ ਜਾਲੀ ਵਾਲਾ। ਤੇ ਲਾਈਟ ਆਉਂਦੀ ਬੜੀ ਲੇਟ ਵਾ, ਤਾਂ ਕਰਕੇ ਸਾਡਾ ਕੰਮ ਬਾਹਲਾ ਰੁਕਿਆ ਪਿਆ। ਉੱਪਰ ਵੀ ਪੇਂਟ ਪੂੰਟ ਮਾਰਤਾ ਮੈਂ। ਚਲੋ ਫਿਰ ਚੱਲੀਏ। ਹਾਂਜੀ।
ਲਾਈਟ ਬੰਦ ਕਰ ਦਿਓ।
ਚਲੋ। ਸੀ ਅੱਜ ਦਾ ਵਲੌਗ, ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ morning time. Bye, good night.